ਲੱਖ ਨਹਾਈਏ ਗੰਗਾ ਵੇ ਮਲ ਫਿਰ ਨਾ ਲੱਥੇ। ਚੱਲ ਗੁਰਾਂ ਦੇ ਡੇਰੇ ਨੂੰ ਜ਼ਿੰਦ ਨਾਮ ਨੂੰ ਚੱਖੇ। ਲੱਖ ਨਹਾਈਏ ਗੰਗਾ ਵੇ ਮਲ ਫਿਰ ਨਾ ਲੱਥੇ। ਚੱਲ ਗੁਰਾਂ ਦੇ ਡੇਰੇ ਨੂੰ ਜ਼ਿੰਦ ਨਾਮ ਨੂੰ ਚੱਖੇ, ਜ਼ਿੰਦ ਨਾਮ ਨੂੰ ਚੱਖੇ। ਨਗਰੀ ਨਗਰੀ ਘੁੰਮ ਕੀ ਖੱਟਿਆ, ਕਹਿੰਦੇ ਕਹਾਉਂਦੇ ਦਰ ਸਿਰ ਰੱਖਿਆ। ਨਗਰੀ ਨਗਰੀ ਘੁੰਮ ਕੀ ਖੱਟਿਆ, ਕਹਿੰਦੇ ਕਹਾਉਂਦੇ ਦਰ ਸਿਰ ਰੱਖਿਆ। ਬੰਨ ਸੁਵੰਨੇ ਤਿਲਕਾਂ ਨਾ ਬੜੇ ਭਰ ਲਏ ਮੱਥੇ। ਚੱਲ ਗੁਰਾਂ ਦੇ ਡੇਰੇ ਨੂੰ ਜ਼ਿੰਦ ਨਾਮ ਨੂੰ ਚੱਖੇ। ਲੱਖ ਨਹਾਈਏ ਗੰਗਾ ਵੇ ਮਲ ਫਿਰ ਨਾ ਲੱਥੇ। ਚੱਲ ਗੁਰਾਂ ਦੇ ਡੇਰੇ ਨੂੰ ਜ਼ਿੰਦ ਨਾਮ ਨੂੰ ਚੱਖੇ, ਜ਼ਿੰਦ ਨਾਮ ਨੂੰ ਚੱਖੇ। ਮਨ ਦੇ ਬਾਗੀ ਚੋਰ ਨੇ ਲੱਖਾਂ, ਗੁਰਾਂ ਦੇ ਕੋਲੋਂ ਮੋਰ ਨੇ ਲੱਖਾਂ। ਮਨ ਦੇ ਬਾਗੀ ਚੋਰ ਨੇ ਲੱਖਾਂ, ਗੁਰਾਂ ਦੇ ਕੋਲੋਂ ਮੋਰ ਨੇ ਲੱਖਾਂ। ਦੋਵਾਂ 'ਚ ਜੰਗ ਕਰਾਈਏ ਵੇ ਕੁਝ ਜਾਵਣ ਨੱਥੇ। ਚੱਲ ਗੁਰਾਂ ਦੇ ਡੇਰੇ ਨੂੰ ਜ਼ਿੰਦ ਨਾਮ ਨੂੰ ਚੱਖੇ। ਲੱਖ ਨਹਾਈਏ ਗੰਗਾ ਵੇ ਮਲ ਫਿਰ ਨਾ ਲੱਥੇ। ਚੱਲ ਗੁਰਾਂ ਦੇ ਡੇਰੇ ਨੂੰ ਜ਼ਿੰਦ ਨਾਮ ਨੂੰ ਚੱਖੇ, ਜ਼ਿੰਦ ਨਾਮ ਨੂੰ ਚੱਖੇ। ਕਥਨੀ ਕਰਨੀ ਦੋ ਕਿਉਂ ਸੱਜਣਾ, ਗੱਲਾਂ ਦੇ ਵਿੱਚ ਰੌ ਕਿਉਂ ਸੱਜਣਾ। ਕਥਨੀ ਕਰਨੀ ਦੋ ਕਿਉਂ ਸੱਜਣਾ, ਗੱਲਾਂ ਦੇ ਵਿੱਚ ਰੋ ਕਿਉਂ ਸੱਜਣਾ। ਮੈਨੂੰ ਮਾਰ ਮੁਕਾ ਦੇ ਤੂੰ ਕੁਝ ਲੱਗ ਜਾਊ ਹੱਥੇ। ਚੱਲ ਗੁਰਾਂ ਦੇ ਡੇਰੇ ਨੂੰ ਜ਼ਿੰਦ ਨਾਮ ਨੂੰ ਚੱਖੇ। ਲੱਖ ਨਹਾਈਏ ਗੰਗਾ ਵੇ ਮਲ ਫਿਰ ਨਾ ਲੱਥੇ। ਚੱਲ ਗੁਰਾਂ ਦੇ ਡੇਰੇ ਨੂੰ ਜ਼ਿੰਦ ਨਾਮ ਨੂੰ ਚੱਖੇ, ਜ਼ਿੰਦ ਨਾਮ ਨੂੰ ਚੱਖੇ। ਗੁਰਾਂ ਦਾ ਡੇਰਾ ਰੱਬ ਦਾ ਡੇਰਾ, ਗੁਰਾਂ ਦਾ ਚਿਹਰਾ ਰੱਬ ਦਾ ਚਿਹਰਾ। ਗੁਰਾਂ ਦਾ ਡੇਰਾ ਰੱਬ ਦਾ ਡੇਰਾ, ਗੁਰਾਂ ਦਾ ਚਿਹਰਾ ਰੱਬ ਦਾ ਚਿਹਰਾ। ਕਰ ਲੈ ਦਰਸ਼ਨ ਭਲਿਆ ਤੂੰ ਮਲ ਮਨ ਦੀ ਲੱਥੇ। ਚੱਲ ਗੁਰਾਂ ਦੇ ਡੇਰੇ ਨੂੰ ਜ਼ਿੰਦ ਨਾਮ ਨੂੰ ਚੱਖੇ। ਲੱਖ ਨਹਾਈਏ ਗੰਗਾ ਵੇ ਮਲ ਫਿਰ ਨਾ ਲੱਥੇ।
ਚੱਲ ਗੁਰਾਂ ਦੇ ਡੇਰੇ ਨੂੰ, ਜ਼ਿੰਦ ਨਾਮ ਨੂੰ ਚੱਖੇ, ਜ਼ਿੰਦ ਨਾਮ ਨੂੰ ਚੱਖੇ।